ਇੱਕ ਪਾਸੇ ਜਿੱਥੇ ਸ਼ਹਿਰ ਅੰਦਰ ਚੋਣ ਜਾਬਤਾ ਲੱਗਾ ਹੋਇਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧਾਂ ਦਾ ਦਾਅਵਾ ਕੀਤਾ ਜਾ ਰਿਹਾ ਹੈ, ਉੱਥੇ ਹੀ ਚੋਰਾਂ ਵੱਲੋਂ ਇਹਨਾਂ ਸੁਰੱਖਿਆ ਪ੍ਰਬੰਧਾਂ ਦੇ ਪੁਖਤਾ ਦਾਅਵਿਆਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਜੀ ਹਾਂ, ਚੋਰਾਂ ਵੱਲੋਂ ਇੱਕ ਵਾਰ ਫਿਰ ਬੇਖੌਫ ਹੋ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਮਾਮਲਾ ਹੈ ਗੁਰਦਾਸਪੁਰ ਦਾ, ਜਿੱਥੇ ਬੇਖੌਫ ਚੋਰਾਂ ਨੇ ਅਮਰੀਕਾ ਗਏ ਸਾਬਕਾ ਏਅਰ ਫੋਰਸ ਅਧਿਕਾਰੀ ਦੇ ਘਰ ਚੋਰੀ ਕਰ ਲੱਖਾਂ ਦੀ ਨਕਦੀ, ਗਹਿਣੇ ਤੇ ਕੀਮਤੀ ਸਮਾਨ ਚੋਰੀ ਕਰ ਲਿਆ। ਸਿਰਫ ਐਨਾ ਹੀ ਨਹੀਂ, ਘਰ ਦੇ ਉੱਪਰ ਕਿਰਾਏ ਤੇ ਰਹਿ ਰਹੇ ਨਿੱਜੀ ਸਕੂਲ ਦੇ ਪ੍ਰਿੰਸੀਪਲ ਸੰਦੀਪ ਅਰੋੜਾ ਦੇ ਪੋਰਸ਼ਨ ਵਿੱਚ ਵੀ ਚੋਰੀ ਕਰ ਨਕਦੀ ਸਮਾਨ ਲੈ ਰਫੂ ਚੱਕਰ ਹੋ ਗਏ। ਪੀੜਿਤ ਦੇ ਭਰਾ ਨਰਿੰਦਰ ਕੁਮਾਰ ਅਤੇ ਰਿਸ਼ਤੇਦਾਰ ਸੰਜੀਵ ਸ਼ਰਮਾ ਲੱਕੀ ਨੇ ਜਿੱਥੇ ਇਸ ਚੋਰੀ ਦੀ ਘਟਨਾ ਵਿੱਚ ਹੋਏ ਨੁਕਸਾਨ ਬਾਰੇ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਪੁਲਿਸ ਪ੍ਰਸ਼ਾਸਨ ਪਾਸੋਂ ਜਲਦ ਚੋਰਾਂ ਨੂੰ ਫੜ ਕਾਰਵਾਈ ਕਰਨ ਦੀ ਵੀ ਮੰਗ ਕੀਤੀ। ਉੱਥੇ ਹੀ ਪੁਲਿਸ ਅਧਿਕਾਰੀ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਚੋਰਾਂ ਨੂੰ ਫੜਨ ਦੀ ਗੱਲ ਆਖੀ ਜਾ ਰਹੀ ਹੈ।
ਸਾਹਿਬ ਜੀ ਦਾ ਘਰ ਆ, ਪ੍ਰੇਮ ਸਾਗਰ ਸ਼ਰਮਾ ਜੀ। ਉਹ ਇਸ ਟਾਈਮ ਅਮਰੀਕਾ ਗਏ ਆਪਣੀ ਬੇਟੀ ਕੋਲ, ਕੋਈ 20-25 ਦਿਨ ਹੋ ਗਏ ਆ। ਉੱਪਰ ਇੱਕ ਕਿਰਾਏਦਾਰ ਆਇਆ ਸੀ ਪ੍ਰਿੰਸੀਪਲ, ਉਹ ਵੀ ਵੀਰਵਾਰ ਸ਼ਾਮ ਨੂੰ ਗਏ ਆ ਕਿਰਾਏ ਤੇ, ਤੇ ਸ਼ੁੱਕਰਵਾਰ ਰਾਤ ਦੀ ਇਹ ਸਾਰਾ ਹਾਦਸਾ ਹੋਇਆ। ਜੋ ਵੀ ਹੈਗਾ ਇੱਕ ਇੱਕ ਚੀਜ਼ ਧਲੋਫ ਕੇ ਲੈ ਕੇ ਗਏ ਆ ਜੀ। 3.5, 3.75 ਲੱਖ ਰੁਪਏ ਦਾ ਕੈਸ਼ ਇੱਥੇ ਸੀ, ਸੋਨੇ ਦਾ ਸਮਾਨ ਸੀ, ਰਿਟਾਇਰਮੈਂਟ ਦੇ ਹਾਰ ਸੀ, ਸਰਵਿਸ ਕਰਦੇ ਸੀ, ਐਕਸੀਡੈਂਟ ਰਿਟਾਇਰ ਸੀ, ਕਿ 6-7, 5-6 ਮਹੀਨੇ ਹੋਏ ਆ ਤੇ ਸਾਰਾ ਹੀ ਸਮਾਨ ਉੱਦਾਂ ਹੀ ਪਿਆ ਦਾ ਸੀ। ਆਪ ਚਲੋ ਬੇਟੀ ਦੀ ਮੈਰਿਜ ਹੋਈ ਦੀ, ਅਮਰੀਕਾ ਗਏ ਆ, ਉਹਦੇ ਕਰਕੇ ਕਹਿੰਦੇ ਵੀ ਚਲੋ ਰਹਿਣ ਦਿੰਦੇ, ਬਾਅਦ ਚ ਵੇਖਾਂਗੇ। ਉਹ ਟੈਚੀ ਵੀ ਤੋੜਤਾ, ਟੂਟੀਆਂ ਵੀ ਲਾਹ ਕੇ ਲੈ ਗਿਆ, ਇੱਕ ਇੱਕ ਚੀਜ਼ ਆਉਂ ਧਲੋਫੀ ਆ। ਇੱਥੋਂ ਤੱਕ ਕਿ ਪੁਰਾਣੀ ਪੇਟੀ ਜਿਹੜੀ ਉਹਨਾਂ ਦੀ ਮੰਮੀ ਦੇ ਟਾਈਮ ਦੀ ਸੀ, ਲੋਹੇ ਦੀ ਪੇਟੀ, ਉਹ ਵੀ ਤੋੜ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਚੰਗੀਆਂ ਚੀਜ਼ਾਂ ਲੈ ਕੇ ਕੱਢ ਕੇ ਸਭ। ਕੈਸ਼ ਜਿਹੜਾ ਹੈਗਾ ਮੈਕਸੀਮਮ 3.5, 4 ਲੱਖ ਦੇ ਕਰੀਬ, ਹਾਰ ਦੇ ਪਾਵਾਂਗੇ ਤੇ 5 ਲੱਖ ਤੱਕ ਪਹੁੰਚ ਜਾਣਾ। ਬਾਕੀ ਸੋਨੇ ਦਾ ਸਮਾਨ ਆ।
ਟੋਟਲ ਸਮਾਨ ਕਿੰਨਾ ਚੋਰੀ ਹੋ ਸਕਦਾ?
ਸੋਨਾ ਦਾ ਸਮਾਨ ਪਰਚੀ ਬਣਾ ਲਈ ਅਸੀਂ, ਜਿਹੜਾ ਜਿਹੜਾ ਗੈਪ ਹੋਇਆ ਵਾ।
ਮਿਨੀਮਮ 8 ਤੋਂ 9 ਲੱਖ ਰੁਪਏ।
ਮਿਨੀਮਮ 8 ਤੋਂ 9 ਲੱਖ।
8 ਤੋਂ 9 ਲੱਖ ਲੱਗ ਲੱਗ।
ਹਾਂ, ਸੋਨਾ ਹੀ ਸੋਨਾ।
ਕੀ ਲੱਗਦਾ ਕਿੰਨੀ ਕੁ ਦੇਰ ਰਹੇ ਹੋਣਗੇ, ਕਿੰਨੀ ਦੇਰ ਚੋਰੀ
ਜਿੱਥੋਂ ਤੱਕ ਜਿਸ ਤਰ੍ਹਾਂ ਦੇ ਦੇਖਿਓ ਤੁਸੀਂ ਹਾਲਾਤ ਵੇਖੇ, ਸਾਨੂੰ ਲੱਗਦਾ ਵੀ ਇਹ 2 ਦਿਨ ਰਾਤ ਇੱਥੇ ਹੀ ਰਹੇ ਆ, 2 ਦਿਨ ਰਾਤ ਦਿਨ ਉਸ ਹਿਸਾਬ ਨਾਲ ਸਿੰਘ।
ਸਮਾਨ ਵੀ ਖੜੇ ਹੋਏ?
ਹਾਂਜੀ, ਬੈਟਰੀ ਤੱਕ ਲੈ ਗਏ, ਇਨਵਰਟਰ ਤੱਕ ਲੈ ਗਏ, ਟੂਟੀਆਂ ਲਾਹ ਕੇ ਲੈ ਗਏ ਆ।
ਇਨਵਰਟਰ ਦੀਆਂ ਬੈਟਰੀਆਂ ਲਾਹ ਕੇ ਲੈ ਗਏ, ਇਨਵਰਟਰ ਛੱਡ ਗਏ ਆ, ਬੈਟਰੀਆਂ।
ਬੈਟਰੀ ਲੈ ਗਏ ਆ।
ਦੋ ਬੈਟਰੀਆਂ, ਇੱਕ ਉੱਪਰੋਂ ਇੱਕ ਥੱਲੋਂ।
ਹਾਂਜੀ।
ਸ਼ਹਿਰ ਦੀ ਐਡੀ ਵੱਡੀ ਕਲੋਨੀ ਹੋਏ, ਉੱਥੇ ਚੌਂਕੀਦਾਰ ਕੋਈ ਨਾ ਰੱਖਿਆ ਹੋਏ।
ਨਾਲ ਹੀ ਇੰਸਪੈਕਟਰ ਸੀਮਾ ਦੀਦੀ ਦੀ ਕੋਠੀ, ਨਾਲ ਹੀ ਇੰਸਪੈਕਟਰ ਦੀਦੀ, ਸੀਮਾ ਦੀਦੀ ਉਹ ਵੀ ਲਾਗੇ ਆ।
ਕੋਠੀ ਲੱਗੇ ਆ। ਮੁਲਾਜ਼ਮ ਦੀ ਕੋਈ ਇੱਥੇ
ਕੰਪਲੇਂਟ ਲਿਖਾਈ ਹੈ?
ਕੰਪਲੇਂਟ ਲਿਖਾਈ ਸੀ, ਲੇਕਿਨ ਰਾਤੀ ਪੁਲਿਸ ਵਾਲਾ ਆਇਆ, ਉਦੋਂ ਲਾਈਟ ਨਹੀਂ ਹੈਗੀ। 8:30, 8:45 ਇਹਨਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੈਂ ਨੱਠ ਆਇਆ ਵਾਂ, ਮੈਂ ਇਹਨਾਂ ਦਾ ਜਵਾਈ ਆ, ਮੈਂ ਆਇਆ ਵਾਂ, ਅਸੀਂ ਇਨਫੋਰਮੇਸ਼ਨ ਦਿੱਤੀ, ਰਾਜ ਮਿਸੀ ਆਇਆ, ਨਾਲ ਇੱਕ ਹੋਰ ਆਇਆ ਵਾ, 15-20 ਮਿੰਟ ਰੁਕੇ ਆ, ਕਹਿੰਦੇ ਅਸੀਂ ਸਵੇਰੇ ਆ ਕੇ ਤੁਹਾਨੂੰ ਪੁੱਛਾਂਗੇ। ਲੇਕਿਨ ਅਸੀਂ ਹੁਣ ਉਹਨਾਂ ਨੂੰ ਫੋਨ ਮਾਰਦੇ ਪਏ ਆ, ਉਹ ਨਹੀਂ ਜੀ, ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਥਾਣੇ ਆ ਕੇ ਪਰਚਾ ਦੇਵੋ ਜੀ। ਬੰਦਾ ਪੁੱਛੇ, ਤੁਸੀਂ ਪਹਿਲਾਂ ਆ ਕੇ ਪਹਿਲਾਂ ਪੂਰਾ ਹਾਦਸਾ ਤੇ ਵੇਖੋ, ਵਾਪਰਿਆ ਤੇ ਵੇਖੋ ਕੀ ਹੋਇਆ ਵਾ, ਕਦੀ ਕੰਪਲੇਂਟ ਲਿਖਾਈ ਹੈ, ਜੇ ਕਦੇ ਝੂਠੀ ਹੈ ਤੇ ਕਿੱਦਾਂ ਕਹਿ ਦਈਏ ਅਸੀਂ? ਤੁਸੀਂ ਆਪਣੀ ਆ ਕੇ ਫੋਟੋਆਂ ਤੇ ਲਓ ਆ ਕੇ ਪਹਿਲਾਂ ਵੀ ਠੀਕ ਆ ਵੀ ਐਸੇ ਘਰ 'ਚ ਵਾਕਈ ਚੋਰੀ ਹੋਈ ਆ। ਕੱਲ ਨੂੰ ਕੋਈ ਝੂਠੀ ਕਹੇ ਤੇ ਫੇਰ ਕੀ ਲੈਣਾ? ਇਸ ਕਰਕੇ ਪੁਲਿਸ ਬੜੀ ਨਿਕੰਮੀ ਕਰ ਰਿਹਾ ਕੰਮ ਜੀ।
ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ?
ਇਹ ਪਹਿਲਾਂ ਹੈਗੇ ਸੀ ਇਰੀਗੇਸ਼ਨ 'ਚ।
ਪਹਿਲੇ ਏਅਰ ਫੋਰਸ ਰਿਟਾਇਰ ਹੋਏ ਨੇ।
ਹਾਂਜੀ।
ਏਅਰ ਫੋਰਸ?
ਏਅਰ ਫੋਰਸ ਚੋਂ, ਆਰਮੀ ਚੋਂ।
ਏਅਰ ਫੋਰਸ ਚੋਂ ਰਿਟਾਇਰ ਆ ਕੇ ਦੁਬਾਰਾ ਨੌਕਰੀ
ਰਿਟਾਇਰ ਆ ਕੇ ਫਿਰ ਦੁਬਾਰਾ
ਹਾਂਜੀ।
ਇਰੀਗੇਸ਼ਨ ਚੋਂ।
ਇਰੀਗੇਸ਼ਨ ਮਹਿਕਮੇ ਚੋਂ।
ਉੱਥੇ ਐਕਸੀਅਨ ਰਿਟਾਇਰ ਹੋਏ।
ਕਿੱਦਾਂ ਭਾਰਾ ਸਮਾਨ ਗਿਆ, ਲੱਗਦਾ ਕਿ ਕੋਈ ਵਹੀਕਲ ਲੈ ਕੇ ਆਏ ਹੋਣਗੇ।
ਐਕਸੀਅਨ ਰਿਟਾਇਰ। ਸ਼ਾਇਦ ਵਹੀਕਲ ਤੋਂ ਬਗੈਰ ਉਹ ਤਾਂ ਸਾਈਕਲ ਤੇ, ਮੋਟਰਸਾਈਕਲ ਤੇ ਵੀ ਨਹੀਂ ਜਾ ਸਕਦਾ।
ਸਰ, ਦੋ ਸਿਲੰਡਰ ਨੇ, ਐਲਈਡੀਆਂ ਨੇ,
ਦੋ ਸਿਲੰਡਰ, LED।
Taps ਨੇ, ਮੰਨ ਲਓ ਤਿੰਨ ਬਾਥਰੂਮਾਂ ਦੀਆਂ ਟੈਪਸ ਨੇ, ਸਾਰੀਆਂ ਲਾ ਕੇ ਲੈ ਗਏ ਨੇ।
Inverter battery।
ਹਾਂਜੀ।
ਦੋ ਬੈਟਰੀ ਨੇ।
ਤੱਕ ਲਾ ਕੇ ਲੈ ਗਏ ਨੇ ਤੇ ਕੁਛ ਮੰਨ ਲਓ ਮੋਟਰਸਾਈਕਲ ਦੀਆਂ ਬਾਈਕ ਤੇ ਹੋਏਗੀ ਨਹੀਂ, ਵੱਡੀ ਗੱਡੀ ਤੇ ਪੂਰੀ ਪਲੈਨਿੰਗ ਨਾਲ ਤੁਰੇ ਆ ਸਰ।
ਇੱਕ ਬੈਟਰਾ ਬੜਾ ਵੀ ਵੱਡਾ ਗਿਣਾਂਗੇ ਤੇ 30 ਕਿਲੋ ਤੋਂ ਘੱਟ ਇੱਕ ਬੈਟਰਾ ਨਹੀਂ ਹੁੰਦਾ ਭਾਜੀ।